ਇਸ ਤੇ داری ਚ ਫੋਨ ਆ ਰਿਹਾ ਸੀ ਜੀ ਉਹਦਾ ਉਹ ਮੁੰਡੇ ਨੇ ਜਰ ਕਿਚਨ ਚ ਖਾਣਾ ਬਣਾਉਣ ਗਈ ਜੀ ਉਹ ਡਿਗਪੀਕ ਲੱਗ ਤਾ ਉਤੋਂ ਆਵਾਜ਼ ਆਈ ਵੀ ਕੁੜੀ ਡਿਗਪੀ ਕੁੜੀ ਡਿਗਪੀ ਜੀ ਦੋਨੋਂ ਨੇ ਕਲਾਉਡ ਖੋਲਣ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਿਨ ਦਿੱਤੀ ਆਈ ਉਹਦੇ ਨਾਲ ਜੀ ਉਹਦਾ ਬਿਜਲੀ ਦੇ ਰੇਨ ਦੀ ਨਾਲੀ ਸੀ ਉਹ ਫਟ ਗਈ ਜੀ ਉਸ ਤੋਂ ਬਾਅਦ ਜੀ ਸਾਨੂੰ ਅ ਰਾਤ ਨੂੰ ਜਿਹੜਾ ਫੋਨ ਆਇਆ ਜੀ ਉਹ ਚ ਕਹਿੰਦੇ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂਹਰਾ ਹੀ ਨੱਕ ਰਹੀ ਆ ਰਹੇ ਨੇ ਵੀ ਬੈਂਟੀ ਤਾਂ ਲਾਉਣੀ ਪੈਣੀ ਹੈ ਜੀ ਵੀ ਹੁਣ ਅਸੀਂ ਇਹਨੂੰ ਹੋਰ ਵੇਟ ਨਹੀਂ ਕਰ ਸਕਦੇ ਹੈਗੇ ਉਸ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ। ਬੀ ਜੀ ਕੀ ਹੋਇਆ ਕਿੱਦਾਂ ਤੁਹਾਨੂੰ ਪਤਾ ਲੱਗਿਆ ਬੇਟੀ ਬਾਰੇ ਮੇਟੀ ਬਾਰੇ ਵੀ ਜੀ ਇਦਨ ਫੋਨ ਆਇਆ ਸੀ ਉਹਦਾ ਕਾਨਫਰੈਂਸ ਤੇ ਲਾ ਰਹੀ ਸੀ ਸਾਨੂੰ ਅਸੀਂ ਆਨਲਾਈਨ ਨਹੀਂ ਤੇ ਹੈਗੇ ਜੀ ਦੋਨਾਂ ਮੇਰਾ ਫੋਨ ਨਾਲ ਰਿਸ਼ਤੇਦਾਰੀ ਚ ਫੋਨ ਆ ਰਿਹਾ ਸੀ ਜੀ ਉਹਦਾ ਉਹ ਮੁੰਡੇ ਨੇ ਜਰ ਕਿਚਨ ਚ ਖਾਣਾ ਬਣਾਉਣ ਗਈ ਜੀ ਉਹ ਡਿਗਪੀ ਇੱਕ ਲੱਗਤ ਉਤਰੋਂ ਆਵਾਜ਼ ਆਈ ਵੀ ਕੁੜੀ ਡਿਗਪੀ ਕੁੜੀ ਡਿਗਪੀ ਜੀ ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ ਕਹਿੰਨਾ ਅੰਕਲ ਜੀ ਵੀ ਨਵਦੀਪ ਡਿਗੀ ਸਾਨੂੰ ਪਤਾ ਮਕਰ ਅਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ ਉਸ ਤੋਂ ਬਾਅਦ ਜੀ ਅਸੀਂ ਫੋਨ ਲਾਇਆ ਉਹਨਾਂ ਨੇ ਘਰ ਵਾਲੇ ਨੇ ਚੱਕਿਆ ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਹਨ ਨਵਦੀਪ ਮੈਨੂੰ ਹਸਪੀਟਲ ਲੈ ਕੇ ਚਲੇ ਗਏ ਜੀ ਉਸ ਤੋਂ ਬਾਅਦ ਜੀ ਉੱਥੇ ਜਾ ਕੇ ਉਹਨਾਂ ਨੇ ਟ੍ਰੀਟਮੈਂਟ ਕੀਤਾ ਜੀ ਸਾਨੂੰ ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇੱਕ ਇੱਕ ਲੱਤ ਚ ਕਲਾਉਡ ਸੀ ਜੀ ਇੱਕ ਵੀ ਗੁਰਦੇ ਚ ਕਲਾਉਡ ਚਲੇ ਗਿਆ ਵੀ ਉਹਦਾ ਕਰਕੇ ਜਿਹੜੀ ਹਾਰਟ ਬੀਟ ਆ ਤਿੰਨ ਵਾਰ ਰੁਕ ਚੁੱਕੀ ਹੈ ਜੀ ਤੇ ਜੀ ਉਹ ਤੋਂ ਬਾਅਦ ਚ ਦੂਜੇ ਦਿਨ ਜਦੋਂ ਉਹਨੂੰ ਬੱਚੇ ਮਿਲਣ ਗਏ ਉਹਨਾਂ ਨੂੰ ਪਛਾਣ ਰਹੀ ਸੀ ਜੀ ਆ ਹਾਲ ਤਾਂ ਠੀਕ ਸੀ ਮੂੰਹ ਚ ਪਾਏ ਪਾਏ ਤੇ ਪਰ ਉਹਦਾ ਕਰਕੇ ਬੋਲ ਨਹੀਂਤੀ ਪਾਉਂਦੀ ਹੈਗੀ ਜੀ ਉਹ ਤੋਂ ਬਾਅਦ ਜੀ ਜਿਹੜੇ ਉਹਨਾਂ ਨੇ ਕਲਾਉਡ ਖੋਣ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਿਨ ਦਿੱਤੀ ਹੈ ਜੀ ਉਹਦੇ ਨਾਲ ਜੀ ਉਹਦਾ ਜਿਹੜੀ ਬ੍ਰੇਂਡ ਦੀ ਨਾਲੀ ਸੀ ਉਹ ਫਟ ਗਈ ਜੀ ਉਹ ਤੋਂ ਬਾਅਦ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ ਵੀ 50 50 ਚਾਂਸ ਨੇ ਵਿੱਚ ਕੋਈ ਚਾਂਸ ਨਹੀਂ ਹੈਗਾ ਜੀ ਵੀ ਬਾਕੀ ਉਹ ਹੈ ਜੀ ਉਹ 3 ਵਜੇ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸਟ ਸੇ ਨਹੀਂ ਡਾਕਟਰ ਕੁਝ ਵੀ ਕਹਿ ਜਾਦੇ ਉਹ ਕਹਿੰਦੇ ਡਾਕਟਰ ਸਾਹਿਬ ਕਹਿੰਦੇ ਵੀ ਅਜ 72 ਘੰਟੇ ਦਾ ਕੁਝ ਨਹੀਂ ਕਹਿ ਸਕਦੇ 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜੀ ਤੇ ਜਿਹੜੀ ਐਮ ਆਰ ਆਈ ਹੋਈ ਆ ਜੀ ਉਹ ਤੇ ਡਾਕਟਰ ਕਹ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ ਵੀ ਉਹ 6 ਮਹੀਨੇ ਵੀ ਲੱਗ ਸਕਦੇ ਆ ਹੋ ਸੌਣ ਨੂੰ ਹੋ ਜੇ ਮਹੀਨੇ ਚ ਠੀਕ ਹੋ ਜੇ ਵੀ ਕੋਈ ਜਮੇਵਾਰੀ ਨਹੀਂ ਜੀਏਗੀ ਉਦੋਂ ਬਾਅਦ ਤੇ ਜਿਹੜੀ ਐਮ ਆਰ ਆਈ ਫੇਰ ਹੋਈ ਆ ਜੀ ਉਹ ਤੇ ਡਾਕਟਰ ਕਹਿੰਦੇ ਵੀ ਜਿਹੜੇ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ ਵੀ ਜਿਹੜੇ ਫਿਰ ਤਾਂ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ ਉਹ ਤੇ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂਹਰੇ ਹੀ ਲੱਕ ਰਹੀ ਆ ਰਹੇ ਨੇ ਵੀ ਬੈਂਟੀ ਤਾਂ ਲਾਉਣੀ ਪੈਣੀ ਆ ਜੀ ਵੀ ਹੁਣ ਅਸੀਂ ਇਹਨੂੰ ਔਰ ਵੇਟ ਨਹੀਂ ਕਰ ਸਕਦੇਗੇ ਉਹ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਉਹ ਕਿੱਦਾਂ ਤੇ ਤਦੋਂ ਗਈ ਸੀ ਕਿ ਕਿੱਦਾਂ ਭੇਜਿਆ ਉਸ ਜੀ 22 ਦਸੰਬਰ ਨੂੰ ਦੀ ਫਲਾਈਟ ਸੀ ਇਹਦੀ ਸਟਡੀ ਕਰਨ ਗਈ ਸੀ ਜੀ ਇਹਦੀ ਸਟਡੀ ਕੰਪਲੀਟ ਹੋ ਗਈ ਸੀ ਜੀ ਲਾਸਟ ਸੈਮੈਸਟਰ ਇਹਨਾਂ ਤੇ ਪੂਰਾ ਹੋ ਗਿਆ ਤੇ ਉਹਨੇ ਦਰਕ ਪਰਮਿਟ ਅਪਲਾਈ ਕਰਿਆ ਸੀ ਜੀ ਉਹ ਤੋਂ ਬਾਅਦ ਜਦ ਇਹ ਬਿਮਾਰ ਹੋ ਗਈ ਜੀ ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ ਸਾਡੀ ਜੀ ਮੇਰਾ 7 ਤਰੀਕ ਨੂੰ ਹੋਈ ਹੈ ਜੀ 8 ਨੂੰ ਤਾਂ ਫਿਰ ਕਾਨਫਰੰਸ ਤੇ ਸਾਡੀ ਹੋ ਨਹੀਂ ਪਈ ਉਹਨਾਂ ਨਾਲ ਹਾਂਜੀ 7 ਤਰੀਕ ਨੂੰ ਗੱਲ ਹੋਈ ਹੈ ਸਾਡੀ ਜੇ ਤੁਸੀਂ ਦੇਖੋ ਭੇਜਿਆ ਕਿ 13 ਕੋਈ ਲੋਨ ਲੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਝ ਜ਼ਮੀਨ ਜਾਂ ਕੁਝ ਕਰਕੇ ਆਪ ਇੱਕ ਵਾਰ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਸੀ ਅਸੀਂ ਨੇ ਫਿਰ ਉਸ ਤੋਂ ਬਾਅਦ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਪੀਛੇ ਦੀ ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਸੀ ਵੈਸੇ ਤਾਂ ਹੀ ਸੋਚ ਰਹੀ ਸੀ ਅਸੀਂ ਕਹਿੰਦੇ ਵੀ ਪੁੱਤ ਤੂੰ ਸਟੱਡੀ ਕਰਨ ਗਈਆਂ ਤੂੰ ਸਟੱਡੀ ਕਰਾ ਸੀ ਤੇਰੇ ਅਸੀਂ ਹੱਲ ਕਰਨੇ ਨੇ ਅਸੀਂ ਕਿਵੇਂ ਮਰਜ਼ੀ ਕਰੀਏ ਵੀ ਤੂੰ ਇਹ ਚੀਜ਼ ਨਾ ਸੋਚ ਵੀ ਤੂੰ ਇਹ ਸਟੱਡੀ ਕਰਦੀਆਂ ਸਟੱਡੀ ਕਰ ਹੁਣ ਕੀ ਮੰਗ ਕਰਦੇ ਆ ਸਰਕਾਰ ਤੋਂ ਹਾਂਜੀ ਹਾਂ ਅਸੀਂ ਚਾਹੁੰਦੇ ਵੀ ਸਾਡੀ ਹੈਲਪ ਕੀਤੀ ਜਾਵੇ ਅਸੀਂ ਡੈੱਡ ਬੋਡੀ ਜਿਹੜੀ ਉਹ ਇੰਡੀਆ ਲੈ ਕੇ ਆ ਸੀ ਕੇ ਨਾਮ ਹੈ ਲਿੰਕ ਹੈ ਤੁਹਾਡੀ ਸਿਸਟਰ ਨਾਲ ਕੋਈ ਤੁਹਾਡੇ ਨਾਲ ਹੋਈ ਸੀਗੀ 5 ਨਵੰਬਰ ਨੂੰ ਆਮ ਸਾਥ ਅੰਬਾ ਡੇਵਿਸ ਤੋਂ ਅੰਬਾ ਉਨੇ ਮਰਨ ਤੋਂ ਪਹਿਲਾਂ ਹੀ ਹੋਈ ਉਹ ਤੋਂ ਮਰਨੀ ਹੋਈ ਕਦੇ ਵੀ ਬੱਡੇ ਵਾਲਿਆਂ ਨਾਲ ਗੱਲ ਹੋਈ ਸੀਗਾ ਆ ਠੀਕ ਸੀ ਗਿਆ ਤਾਂ ਉਹ ਦੋ ਐਟ ਟੈਕਸੀ ਵੀ ਸਤਨਾਮ ਜੀ ਜਿਹੜੀ ਬੇਟੀ ਆ ਪਿੰਡ ਦੀ ਸੀਗੀ ਉਹਦੇ ਫਰੰਟਾ ਤੇ ਡੈਥ ਹੋਈ ਕਿਦਾਂ ਦੇਖਦੇ ਹੋ ਸ਼ੀਬ ਲੈ ਇਹ ਬਹੁਤ ਮੰਨ ਭਾਗ ਹੈ ਜੀ ਪਰਿਵਾਰ ਦੇ ਲਈ ਵੀ ਸਾਡੇ ਨਗਰ ਦੇ ਲਈ ਵੀ ਕਿਉਂਕਿ ਇੱਕ ਵਾਰ ਇਹ ਬੱਚਾ ਸੀ ਜਿਹੜਾ ਗੋਡ ਗਿਫਟਡ ਬੱਚਾ ਸੀ ਆਪਦੇ ਹਾਲਾਤਾਂ ਨਾਲ ਲੜਿਆ ਤੇ ਪਰਿਵਾਰ ਨੇ ਵੀ ਜਿੰਨਾ ਬਾ ਲੱਗਦੀ ਸੀ ਆਪਣੇ ਬਿੱਤ ਤੋਂ ਵੱਧ ਜਿਵੇਂ ਦੱਸਿਆ ਹੈ ਨਾ ਗੁਰਪ੍ਰੀਤ ਸਿੰਘ ਜੀ ਨੇ ਕਰਜ਼ਾ ਜ਼ਮੀਨ ਵੇਚਣ ਤੋਂ ਬਾਅਦ ਵੀ ਕਰਜ਼ਾ ਚੱਕ ਕੇ ਬੱਚੇ ਦੀ ਪੜ੍ਹਾਈ ਪੂਰੀ ਕਰਵਾਈਏ ਤੇ ਬੱਚੇ ਨੇ ਵੀ ਆਪਣੀ ਪੜ੍ਹਾਈ ਪੂਰੀ ਕਰਕੇ ਹਫ਼ਤਾ ਖੰਡ ਤੋਂ ਪਹਿਲਾਂ ਪੜ੍ਹਾਈ ਪੂਰੀ ਕਰਕੇ ਵਰਕ ਪਰਮਿੰਟਮੈਂਟਲੀ ਬੱਚਾ एलिਜੀਬਲ ਹੋ ਗਿਆ ਸੀ ਪਰ ਕੁਦਰਤ ਦੇ ਜਿਹੜੀ ਦਾ ਨਹੀਂ ਲਈ ਜਾ ਸਕੀ ਇਹ ਕਿਉਂਕਿ ਹੁਣ ਅੱਜ ਉਹ ਬੱਚੇ ਨੇ ਪਰਿਵਾਰ ਦਾ ਸਾਰਾ ਬਣਨਾ ਸੀ ਪਰਿਵਾਰ ਨੇ ਆਪਣਾ ਸਭ ਕੁਝ ਇਸ ਆਸਤੇ ਕਿ ਬੱਚਾ ਚੰਗੇ ਵਿਖ ਲਈ ਤੇ ਜਿਹੜਾ ਇੱਕ ਬੱਚੇ ਹੋਰ ਵੀ ਛੋਟੇ ਇਸ ਤੋਂ ਵੀ ਉਹ ਉਹਦੇ ਵਾਸਤੇ ਵੀ ਬੱਚਾ ਜਿਹੜਾ ਇਹਨਾਂ ਇਹਨਾਂ ਦੇ ਵੀ ਵਿੜਾਪੇ ਦਾ ਸਾਰਾ ਬਣੂਗਾ ਸਾਰੀ ਪੂੰਜੀ ਹੈ ਜਿਹੜਾ ਜੋ ਵੀ ਉਹ ਵਿੱਤ ਤੋਂ ਵੱਧ ਆਪਣੇ ਤੋਂ ਲਾ ਸਕਦੇ ਸੀ ਲਾਤੀ ਪਰ ਇਹ ਜਿਹੜੇ ਇਹ ਮੰਦਪਾਗੀ ਘਟਨਾ ਨੇ ਪਰਿਵਾਰ ਤਾਂ ਜੁੜ ਕੇ ਰੱਖੀ ਰੱਖਿਆ ਨਾਲ ਸਾਡਾ ਜਿਹੜਾ ਸਾਰਾ ਨਗਰ ਵੀ ਇਸ ਦੁੱਖ ਨੂੰ ਜਿਹੜਾ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਤੇ ਅਸੀਂ ਤਾਂ ਇੱਕੋ ਇੱਕ ਬੇਨਤੀ ਕਰਦੇ ਹਾਂ ਐਨ ਆਰ ਆਈ ਡਿਪਾਰਟਮੈਂਟ ਇੰਡੀਆ ਦਾ ਜਿਹੜਾ ਜਾਂ ਸਾਡੀ ਪੰਜਾਬ ਸਰਕਾਰ ਹੈ ਕਿ ਕਿ ਇੱਕ ਤਾਂ ਇਹ ਹੁੰਦਾ ਵੀ ਆਪਾਂ ਇਹ ਮੰਗ ਕਰਦੇ ਆ ਕਿ ਕਿਸੇ ਕਰਕੇ ਵੀ ਕੋਈ ਲਾਲਚ ਦੇ ਇਹ ਤਾਂ ਹੁਣ ਬੱਚੇ ਤੇ ਸਾਰਾ ਕੁਝ ਲਾਈ ਬੈਠੇ ਆ ਤੇ ਬੱਚੇ ਨੇ ਵੀ ਆਪਣੇ ਵੱਲੋਂ ਜਿਹੜੀ ਪੂਰੀ ਦੀ ਪੂਰੀ ਬਾਹ ਲਾਈ ਆ ਤੇ ਹੁਣ ਪਰਿਵਾਰ ਬੇਵਸ ਹੈ ਇੱਕੋ ਇੱਕ ਬੇਨਤੀ ਹੈ ਐਨ ਆਰ ਆਈ ਐਨ ਆਰ ਆਈ ਭਾਈਚਾਰੇ ਨੂੰ ਭਾਰਤ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਕਿ ਪਰਿਵਾਰ ਦੀ ਬਦ ਤੋਂ ਬਦ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਜਿਹੜੇ ਛੋਟੀ ਬੱਚੀ ਆ ਉਹਦਾ ਭਵਿੱਖ ਵੀ ਸੁਰੱਖਿਅਤ ਹੋਵੇ ਤੇ ਇਹਨਾਂ ਦਾ ਬੜਾ ਪਏ ਦੀ ਜਿਹੜੀ ਡੰਗੋਰੀ ਆ ਉਹ ਵੀ ਕੋਈ ਥੋੜੀ ਬੋੜੀ ਚਲਦੀ ਰਹ ਜਵੇ